ਜੀ, ਪਿਛਲੇ ਦਿਨਾਂ ਹੀ ਹੁਸ਼ਿਆਰਪੁਰ Civil Hospital ਤੇ ਕੁਝ ਇਸ਼ੂਜ਼ ਕਾਫੀ ਲੰਬੇ ਟਾਈਮ ਤੋਂ ਚੱਲ ਰਹੇ ਸੀਗੇ, ਜਿਹੜੇ ਸਾਹਮਣੇ ਆਏ, ਜਿਹਦੇ ਵਿੱਚ Civil Hospital ਦੀ ਸੁਰੱਖਿਆ ਦਾ ਵੀ ਇੱਕ ਮਸਲਾ ਸੀਗਾ ਤੇ ਕਾਫੀ ਲੋਕ ਜਿਹੜੇ ਉੱਥੇ ਜਿਹੜਾ DST centre ਹੈਗਾ, ਜਿੱਥੇ ਸਰਕਾਰੀ ਨਸ਼ੇ ਦੀ ਗੋਲੀਆਂ ਲੈਣ ਵਾਸਤੇ ਆਉਂਦੇ ਹੈਗੇ ਤੇ ਉੱਥੇ ਟ੍ਰੀਟਮੈਂਟ ਜਿਹਨਾਂ ਦਾ ਚੱਲ ਰਿਹਾ ਹੈਗਾ, ਤੇ ਉਹਦੇ ਸੰਬੰਧ ਵਿੱਚ ਵੀ ਕਾਫੀ ਉੱਥੇ ਰਸ਼ ਹੁੰਦਾ ਹੈਗਾ ਤੇ ਕੁਝ ਸ਼ਿਕਾਇਤਾਂ ਆਈਆਂ ਸੀਗੀਆਂ ਕਿ Civil Hospital ਦੇ ਬਾਹਰ ਵੀ ਕੁਝ ਲੋਕ ਨਸ਼ੇ ਦੇ ਕਾਰੋਬਾਰ 'ਚ ਲਿਪਤ ਹੈਗੇ ਤੇ ਇਸ ਤਰੀਕੇ ਦੀ ਇਲੀਗਲ ਐਕਟੀਵਿਟੀਜ਼ ਕਰਦੇ ਹੈਗੇ। ਇਹਨਾਂ ਸਾਰੀ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਇੱਕ ਜ਼ਿਲ੍ਹਾ ਪੁਲਿਸ ਵੱਲੋਂ ਨਿਰਣੈ ਲਿੱਤਾ ਗਿਆ Civil Hospital ਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ, ਜਿਹਦੇ ਵਿੱਚ ਉਹਨਾਂ ਨੇ ਇੱਕ ਸਪੇਸ ਪ੍ਰੋਵਾਈਡ ਕਰਵਾਇਆ ਹੈਗਾ ਸਾਨੂੰ ਉੱਥੇ Civil Hospital ਦੇ ਐਂਟਰ ਦੇ ਨਾਲ, ਤੇ ਉੱਥੇ ਅਸੀਂ ਇੱਕ ਆਰਜੀ ਪੁਲਿਸ ਚੌਕੀ ਐਸਟੈਬਲਿਸ਼ ਕਰਨ ਤੇ ਲੱਗੇ ਹਾਂ ਤੇ ਜਲਦੀ ਜਿਹੜੀ ਹੈਗੀ ਚੌਕੀ ਦਾ ਇਨਫਰਾਸਟ੍ਰਕਚਰ ਤਿਆਰ ਕਰਕੇ ਤੇ ਉੱਥੇ ਰੈਗੂਲਰ ਮੁਲਾਜ਼ਮ ਤੈਨਾਤ ਕੀਤੇ ਜਾਣਗੇ, ਜਿਹਦੇ ਤੋਂ ਜਿਹੜਾ ਹੈਗਾ ਉਹ ਉੱਥੇ ਲੋਕਾਂ ਦੇ ਸੁਰੱਖਿਆ ਭਾਵ 'ਚ ਵੀ ਵਾਧਾ ਹੋਏਗਾ, ਨਾਲ ਜਿਹੜਾ ਕ੍ਰਾਈਮ ਵੀ ਹੈਗਾ ਉਹ ਵੀ ਪ੍ਰੀਵੈਂਟ ਹੋਏਗਾ, ਘਟੇਗਾ ਉੱਥੇ ਤੇ ਕੰਟਰੋਲ 'ਚ ਹੋਏਗਾ। ਤੇ ਅਸੀਂ ਕਮਿਟਡ ਹਾਂ ਜਿੱਥੇ ਵੀ ਜਿਹੜਾ ਹੈਗਾ ਅਸੀਂ ਬੈਸਟ ਐਫਰਟਸ ਕਰਨ ਵਾਸਤੇ। ਨਾਲ ਦੇ ਨਾਲ ਸਾਨੂੰ ਲੋਕਾਂ ਦਾ ਸਹਿਯੋਗ ਵੀ ਚਾਹੀਦਾ, ਜਿਵੇਂ ਕਿ ਲੋਕ ਆਪਣੇ CCTV ਕੈਮਰੇ ਆਪਣੇ ਸ਼ਾਪਸ ਤੇ, ਆਪਣੇ ਘਰਾਂ ਦੇ ਬਾਹਰ ਲਾਣ, ਰੋਡ ਨੂੰ ਕਵਰ ਕਰਦੇ ਹੋਏ CCTV ਕੈਮਰੇ ਲਾਣ। ਐਟ the same time ਕਈ ਵਾਰ ਇਦਾਂ ਦਾ ਵੀ ਇਨਸੀਡੈਂਟ ਹੁੰਦਾ ਹੈਗਾ ਜਿੱਥੇ ਕੋਈ ਚੋਰੀ ਦੀ ਵਾਰਦਾਤਾਂ ਹੁੰਦੀ ਹੈਗੀ ਤੇ ਉਹਦੇ ਵਿੱਚ CCTV camera ਔਰ DVR ਵੀ ਜਿਹੜਾ ਹੈਗੇ ਉਹ ਚੋਰ ਚੋਰੀ ਕਰਕੇ ਲੈ ਜਾਂਦੇ ਹੈਗੇ, ਜਿਹਦੇ ਕਰਕੇ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ 'ਚ ਵੀ ਕਾਫੀ ਮੁਸ਼ਕਿਲ ਆਉਂਦੀ ਹੈਗੀ। ਇਹਦੇ ਵਾਸਤੇ ਵੀ ਰਿਕੁਐਸਟ ਹੈਗੀ ਕਿ ਸਾਰੇ ਅੱਜ ਕੱਲ੍ਹ ਟੈਕਨੋਲੋਜੀ ਫਰੈਂਡਲੀ ਲੋਕ ਹੈਗੇ ਤੇ ਉਹਦਾ ਜਿਹੜਾ DVR ਹੈਗਾ ਉਹ iCloud ਤੇ ਰੱਖਿਆ ਜਾਵੇ ਜਾਂ ਇੱਕ ਡਮੀ DVR ਜਿਹੜਾ ਹੈਗਾ ਜਾਂ ਉਹ DVR ਨੂੰ ਪਿੱਛੇ ਛੁਪਾ ਕੇ ਰੱਖਿਆ ਜਾਵੇ, ਸੋ that ਕਿ ਇਮੀਡੀਏਟਲੀ ਕਿਸੇ ਨੂੰ ਇਸ ਤਰੀਕੇ ਦੀ ਹਰਕਤ ਕਰਨ ਵੇਲੇ ਉਹ ਐਕਸੈਸਿਬਲ ਨਾ ਹੋਵੇ ਤੇ ਪੁਲਿਸ ਕੋਲੇ ਸਬੂਤ ਤੇ ਐਵੀਡੈਂਸਸ ਸਾਹਮਣੇ ਆ ਸਕਣ, ਸੋ that ਸਾਡੀ ਇਨਵੈਸਟੀਗੇਸ਼ਨ 'ਚ ਸਪੋਰਟ ਮਿਲ ਕੇ ਅਸੀਂ ਛੇਤੀ ਤੋਂ ਛੇਤੀ ਉਸ ਚੀਜ਼ ਨੂੰ ਟਰੇਸ ਕਰ ਸਕੀਏ। ਪ੍ਰੀਵੈਂਟਿਵ 'ਚ ਵੀ ਕਾਫੀ ਕੰਮ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈਗਾ। ਪੂਰੇ ਜ਼ਿਲ੍ਹੇ ਵਿੱਚ ਰਾਤ ਨੂੰ 200 ਤੋਂ ਜ਼ਿਆਦਾ ਮੁਲਾਜ਼ਮ ਜਿਹੜੇ ਹੈਗੇ ਉਹ ਨਾਈਟ ਡਿਊਟੀ ਤੇ ਰਹਿੰਦੇ ਹੈਗੇ ਤੇ ਅਲੱਗ-ਅਲੱਗ ਥਾਵਾਂ ਤੇ ਡਿਊਟੀਆਂ ਹੁੰਦੀ ਹੈਗੀ। ਦੋ ਗਜ਼ਟਡ ਅਫਸਰ ਪੂਰੀ ਰਾਤ ਬਾਹਰ ਹੁੰਦੇ ਹੈਗੇ ਜ਼ਿਲ੍ਹੇ 'ਚ। ਫਿਰ ਵੀ ਕਈ ਥਾਵਾਂ ਤੋਂ ਕਿਤੇ ਸ਼ਿਕਾਇਤ ਮਿਲਦੀ ਹੈਗੀ, ਉਹਨਾਂ ਨੂੰ ਡਿਟੈਕਟ ਕਰਨ ਵਾਸਤੇ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈਗਾ। ਕਾਫੀ ਕੇਸਿਸ ਟਰੇਸ ਵੀ ਪੁਲਿਸ ਵੱਲੋਂ ਕੀਤੇ ਜਾ ਰਹੇ ਜੀ। Thank you, ਜੈ ਹਿੰਦ।